ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਫੇਰ ਕਿੱਦਾਂ, ਠੀਕ ਠਾਕ ਆ ਸਾਰੇ? ਅੱਜ ਹੈਗਾ ਸਾਡੇ ਪਿੰਡ ਮੇਲਾ ਪੀਰਾਂ ਦੀ ਜਗ੍ਹਾ 'ਤੇ, ਨਕਲਾਂ ਵੀ ਹੁੰਦੀਆਂ ਉੱਥੇ, ਐਨ ਪੂਰਾ ਵਧੀਆ ਹੁੰਦਾ ਮੇਲਾ। ਅਤੇ ਬਣੇ ਰਹੋ ਬਲੌਗ ਨਾਲ, ਦੇਖਿਓ ਫੇਰ ਦਿਖਾਉਂਦੇ ਤੁਹਾਨੂੰ, ਕਰਾਉਂਦੇ ਦਰਸ਼ਨ ਜਗ੍ਹਾ 'ਤੇ ਜਾ ਕੇ, ਰੌਣਕ ਮੇਲਾ ਦੇਖਿਓ ਫੇਰ ਪੂਰਾ। ਹੈਲੋ ਕਰਦੇ, ਹੈਲੋ।
ਹੈਲੋ।
ਕਿੱਦਾਂ ਸਾਰੇ?
ਵਧੀਆ।
ਹੂੰ ਹੂੰ ਨਹੀਂ, ਕਿੱਦਾਂ ਸਾਰੇ?
ਵਧੀਆ ਸਾਰੇ ਜਣੇ।
ਚੱਲੀਏ ਮੇਲਾ ਦੇਖਣ?
ਚਲੋ।
ਹੈਂ?
ਚਲੋ।
ਚਲੋ ਜੀ, ਫਿਰ ਮਿਲਦੇ ਆ ਮੇਲੇ ਤੇ ਜਾ ਕੇ, ਹਨਾ?
ਹੂੰ।
ਹੂੰ। ਲਓ ਬਾਬਿਓ, ਫੋਨ ਲੈਣਾ ਹੋਵੇ ਵੀਵੋ ਦਾ, ਸਾਂਧਰੇ ਪੈਟਰੋਲ ਪੰਪ ਤੇ ਆ ਸਕਦੇ ਮੁੰਡੇ ਤੋਂ ਆ। ਤੇ ਕਿੰਨੇ ਦੇਣਾ ਇਹ?
ਦੇ ਦੇਣਾ ਛੇ ਹਜ਼ਾਰ ਦਾ।
ਛੇ ਹਜ਼ਾਰ ਦਾ। ਕਿੰਨਾ ਚਿਰ ਚੱਲਿਆ?
ਤਿੰਨ ਦੋ ਸਾਲ ਹੋ ਗਏ।
ਦੋ ਸਾਲ ਚੱਲਿਆ। ਉੱਦਾਂ ਨਵਾਂ ਹੀ, ਕੰਡੀਸ਼ਨ ਤਾਂ ਵਧੀਆ ਆ। ਬਾਕੀ ਦੇਖ ਲਿਓ, ਜਿਹਨੂੰ ਲੋੜ ਹੋਈ ਸੌ ਘੱਟ ਵੱਧ ਵੀ ਕਰ ਲਾਂਗੇ ਜੀ। ਠੀਕ ਹੈ ਜੀ? ਹਾਂਜੀ, ਚਲੋ ਕੋਈ ਨਹੀਂ। ਮੇਲੇ ਦੇ ਬਾਬੇ ਅੱਜ ਪੂਰਾ ਰੌਣਕ ਮੇਲਾ ਹੋਣਾ ਆ। ਠੀਕ ਆ ਜੀ, ਚੰਗੀ ਤਰ੍ਹਾਂ ਤੁਸੀਂ ਵੀ ਦੇਖਿਓ ਬਲੌਗ। ਆਹ ਦੇਖੋ ਇੱਧਰ ਰੌਣਕ ਮੇਲਾ ਕੁੱਤੇ ਨਾਲ ਹੋ ਰਿਹਾ। ਵਧੀਆ ਵਧੀਆ ਭਾਜੀ ਇਦਾਂ। ਲਓ ਜੀ, ਸੰਗਤਾਂ ਜਾ ਰਹੀਆਂ, ਹੋਰ ਵੀ ਪਿੰਡੋਂ ਆਉਂਦੀਆਂ ਸੰਗਤਾਂ ਸਾਡੇ ਪਿੰਡ ਇੱਥੇ ਮੇਲੇ ਤੇ, ਤੇ ਰਸ਼ ਬਥੇਰਾ ਹੁੰਦਾ ਉੱਦਾਂ। ਬਾਕੀ ਨਹੀਂ ਦੇਖ ਸਕਦੇ ਆ। ਇੱਧਰ ਛਬੀਲ ਲਾਈਓ ਬਾਬਿਓ ਠੰਡੇ ਮਿੱਠੇ ਜਲ ਦੀ। ਆਹ ਦੇਖੋ ਸਿਸਟਮ ਪਾਣੀ ਓਕੇ ਆ ਇੱਧਰ ਪੂਰਾ ਮਾਹੌਲ ਚਾਲ। ਲੱਖੇ ਭਾ ਕਿੱਦਾਂ ਫੇ? ਲਓ ਜੀ, ਚਾਹ ਪਕੌੜੇ ਆ ਲੰਗਰ। ਅਰੇ ਦੇਖ ਹੁਣ ਕਾਲਾ ਦੇਖ ਤਾਂ ਦੇਖਦਾ ਕਿਉਂ ਨਹੀਂ ਹੁਣ? ਆਉਂਦੇ ਟੱਕਰ ਗਿਆ ਅੱਜ ਫੇ ਬਾਬਿਓ। ਉਹ ਨਹੀਂ ਆਇਆ ਦੂਜਾ ਨਵਰੂਪ? ਉਹ ਕੱਟ ਰਹਾਈ, ਕੱਟ ਰਹਾਈ। ਉਹ ਬੱਲੇ, ਆ ਕਿੱਥੋਂ ਪਵਾਇਆ? ਉਧਰ ਵੀ ਆ, ਉਹ ਅੱਖ ਤੇ ਵੀ ਪਵਾਇਆ ਤੇ ਪੱਕਾ ਹੀ ਆ ਇਹ ਅੱਖ ਵਾਲਾ। ਹਾਂ। ਆਏ।
ਹੈਲੋ, ਕਿੱਦਾਂ ਫੇ?
ਵਧੀਆ।
ਹੂੰ ਹੈਲੋ।
ਹੈਲੋ।
ਇਹ ਮੇਲਾ ਦਿਖਾਈਏ ਪਿੰਡ ਤੁਹਾਨੂੰ ਹਨਾ।
ਹੋਰ ਕੀ, ਨਕਲਾਂ ਵੀ ਹੋਣੀਆਂ ਇੱਥੇ।
ਨਕਲਾਂ ਵੀ ਚਲੋ, ਚਾਹ ਪਕੌੜਾ ਆਪਾਂ ਛਕ ਲਿਆ ਆ।
ਆਇਓ ਤੁਸੀਂ ਵੀ ਛਕ ਲਓ।
ਤੁਸੀਂ ਛਕ ਲਿਓ ਵੀਡੀਓ 'ਚ ਗਏ। ਹੂੰ ਜਿਹਨੇ ਛਕਣਾ ਆ ਸਕਦਾ ਸਾਡੇ ਪਿੰਡ, ਪਰ ਬਲੌਗ ਹੀ ਬਲੌਗ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਉਂਗਾ, ਫੇ ਫੇ ਉਦਣ ਥੋੜੀ ਆਊਗੇ।
ਸਾਂਦਰੇ।
ਹਾਂ ਚਲੋ ਕੋਈ ਨਹੀਂ, ਤੁਹਾਨੂੰ ਮੇਲਾ ਦਿਖਾਉਣੇ, ਇੰਜੋਏ ਕਰੋ ਤੁਸੀਂ ਵੀ, ਠੀਕ ਆ ਜੀ? ਓਕੇ,
ਚਲੋ।
ਜੈ ਪੀਰਾਂ ਦੀ।
ਬਾਅਦ ਚੋਂ ਵੀਡੀਓ ਜੋੜਦੀ ਆ।
ਹਾਂ, ਇੱਧਰ ਸਾਡੇ ਬਲੌਗਰ ਸਾਹਿਬ, ਇੱਧਰ ਸਾਡੇ ਬਲੌਗਰ ਸਾਹਿਬ।
ਕੀ ਬਾਤ ਭਰਦਾ ਭਾਜੀ।
ਹੋਰ ਕੀ।
ਹੋਰ ਹੋਰ ਹੋਰ।
ਹੈਲੋ, ਕਿੱਦਾਂ ਫੇ? ਠੀਕ ਆ? ਤੇ ਫਿਰ ਆ ਗਏ। ਹਾਂ, ਹੋਰ ਠੀਕ ਆ?
ਹੋਰ ਹੋਰ ਭਾਈ, ਇੱਕ ਨੰਬਰ।
ਚਲੋ ਸਹੀ ਆ, ਮਿਲਦੇ ਆ ਨਕਲਾਂ 'ਚ ਫੇਰ।
ਹਾਂ, ਆਜੋ ਫੇਰ ਦੇਖਦੇ ਆ।
ਆ ਦੀਪਕ ਭਈਆ ਸਾਡੇ ਪਿੰਡ ਦੇ ਮਸ਼ਹੂਰ ਗੋਲਗੱਪੇ ਆ, ਬੰਦੇ ਤੋਂ ਖਾਓ ਆ ਗਏ ਅੱਡੇ 'ਚ ਹੁੰਦਾ ਰੋਜ਼। ਕਿੰਨੇ ਵਜੇ ਰੇਹੜੀ ਲਾਉਂਦਾ ਅੱਡੇ 'ਚ? ਹੈਂ, ਤਿੰਨ ਵਜੇ ਤੋਂ ਲੈ ਕੇ ਨੌ ਸਾਢੇ ਨੌ ਵਜੇ ਤੱਕ ਲਾਉਂਦਾ ਨਾ, ਜਦੋਂ ਤੇਰਾ ਸਮਾਨ ਮੁੱਕਦਾ ਉਦੋਂ ਹੀ ਜਾਂਦਾ ਆ। ਪਰ ਇੱਕਦਮ ਓਕੇ ਗੋਲਗੱਪੇ ਬਣਾਉਂਦਾ ਬੰਦਾ ਇਹ, ਪੂਰੇ ਸਿਰਾ ਕਰਾਇਆ ਹੋਇਆ ਕਹਿੰਦੇ ਸਾਂਦਰੇ ਅੱਡੇ 'ਚ ਮੁੰਡੇ ਨੇ। ਆਲੇ ਦੁਆਲੇ ਦੇ ਪਿੰਡ ਇੱਥੇ ਹੀ ਆਉਂਦੇ ਆ। ਹੂੰ ਆਹ ਦੇਖੋ
ਕਰਿਓ। ਔਰ ਤੀਜੀ ਬੇਨਤੀ ਇਹ, ਸਾਡਾ ਕਲਾਕਾਰ ਕੋਈ ਵੀ ਆਵੇਗਾ ਉਹਨੂੰ ਪੈਸੇ ਦੇ ਦਿਓ। ਜੇ ਤੁਸੀਂ ਪੈਸੇ ਖੜੇ ਕਰਦੇ ਹੋ, ਇਹ ਨਾ ਕਿਹੋ ਕਿ ਯਾਰ ਕਾਲੇ ਸੂਟ ਵਾਲਾ ਭੇਜੋ ਜਾਂ ਨੀਲੇ ਸੂਟ ਵਾਲਾ ਭੇਜੋ, ਗੁਲਾਬੀ ਸੂਟ ਵਾਲਾ ਭੇਜੋ। ਸੋ ਐਦਾਂ ਦੀ ਫਰਮਾਇਸ਼ ਨਾ ਕਰਿਓ, ਕਿਉਂਕਿ ਜਿੱਦਾਂ ਆਪਾਂ ਦਰਬਾਰਾਂ ਤੇ ਜਾਂਦੇ।
ਆ ਭਾਈ ਦਾ YouTube channel ਆ। ਭਾਈ ਕਿਹੜਾ ਆ?
ਮਨਜੀਤ ਬੈਂਸ।
ਮਨਜੀਤ ਬੈਂਸ ਬਲੌਗ।
ਸਾਡੇ ਪਿੰਡ ਦਾ ਹੀ ਆ ਹਨਾ। ਕੱਟ ਇਹਨੂੰ ਕੱਟ।
ਉਹ ਦੇਖਿਆ ਹੀ ਨਹੀਂ ਅੱਗੇ, ਦੇਖਿਆ ਹੀ ਨਹੀਂ ਪਹਿਲਾਂ।
ਦੁਬਾਰਾ ਕਰ।
ਆ ਆਪਣਾ ਵੱਡਾ ਭਰਾ ਆ, ਅੱਡੇ ਦੁਕਾਨਾਂ ਭਾਈ ਦੀ ਫੋਨਾਂ ਦੀ, ਡਾਕੀਏ ਦਾ ਵੀ ਕੰਮ ਕਰਦਾ ਭਾਈ ਦਾ ਬਲੌਗ ਵਾਲਾ ਚੈਨਲ ਵੀ ਆ YouTube ਤੇ, ਮਨਜੀਤ ਬੈਂਸ ਬਲੌਗਰ।
ਮਨਜੀਤ ਬੈਂਸ ਬਲੌਗਰ।
ਜਾਓ ਚੈਨਲ ਤੇ, ਉੱਪਰ ਹੀ ਆ ਜਾਣਾ ਆ।
ਸਰਚ ਕਰੋ YouTube ਦੇ ਉੱਪਰ ਹੀ ਆ ਜਾਣਾ ਆ।
ਤੇ ਕਰੋ ਭਾਈ ਨੂੰ ਵੱਧ ਤੋਂ ਵੱਧ ਸ਼ੇਅਰ, ਐਨ ਫੈਲਾ ਦਿਓ ਏਰੀਏ 'ਚ।
ਲੱਗੇ ਨਹੀਂ ਆ ਕੰਮ।
ਉਹ ਡੱਕੇ ਦੇ ਹੀ ਆ ਕੰਮ ਹੁਣ ਮੇਰਾ ਭਰਾ, ਤੁਸੀਂ ਖਿੱਚ ਦਿਓ ਕੰਮ ਹੁਣ। ਜਿੰਨੇ ਮੈਨੂੰ ਕਰਦੇ ਆ ਉਨੇ ਭਾਈ ਨੂੰ ਕਰ ਲਓ।
ਸੋ ਬਹੁਤ ਸਨਮਾਨ ਸਾਡੇ ਆ ਗੁਰਜੀਤ ਜੀ ਕਬੱਡੀ ਪਲੇਅਰ, ਸੋ ਬਹੁਤ ਸਨਮਾਨ ਵੀਰ ਵੱਲੋਂ ਗਿਆਰਵੀਂ ਵਾਲੀ ਸਰਕਾਰ ਨਾਲ ਤੇ ਪਿਊਸ਼, ਜੈਸਮੀਨ, ਜੈਸਿਕਾ, ਪਿਊਸ਼ ਆਏ, ਪਿਊਸ਼ ਇੱਧਰ ਮਾਸੀ ਬੁਲਾ ਰਹੀ ਤੇਰੀ।
ਬਦਾਮ ਖਿਲਾਓ ਇਹਨੂੰ, ਬਦਾਮ।
ਸੋ ਪਿਊਸ਼ ਜੀ ਇਹਨਾਂ
ਹਾਂ।
ਅਗਲੀ ਹਾਜ਼ਰੀ ਨਾਲ ਬਹੁਤ ਹੀ ਪਿਆਰੀ ਕਲਾਕਾਰ ਸਾਡੇ ਮੈਡਮ ਅਲੀਸ਼ਾ ਜੀ। ਸੋ ਮਿਹਰਬਾਨੀ ਕਰਦਾ ਸਾਂ ਤੇ ਸਾਡੇ ਸਾਬਰ ਜੀ ਪੁਰਗੀਰਾਂ ਵਾਲੇ ਬਹੁਤ ਸਨਮਾਨ ਤੇ ਸਾਡੇ ਭੈਣ ਜੀ ਵੱਲੋਂ ਬਹੁਤ ਸਨਮਾਨ।
ਭੋਲੀ ਦੇ ਪਾਪਾ ਹੈ।
ਅੱਜ ਆ ਲੈਂਦੇ, ਅੱਜ ਨਹੀਂ ਜਰਾ ਕਰ,
ਆ ਬੱਲੀਏ ਕੁੰਡਾ ਖੋਲ।
ਅੱਜ ਨਹੀਂ ਮੈਂ ਕੁੰਡਾ ਖੋਲਦੀ।
ਠੇਕੇ ਉੱਤੇ ਵਿਸਕੀ ਦੀ ਬੋਤਲ ਲੈ ਆਇਆ, ਠੇਕੇ ਉੱਤੇ ਵਿਸਕੀ ਦੀ ਬੋਤਲ ਲੈ ਆਇਆ, ਕਦੀ
ਗਾਣਾ ਕਰ ਦਿਓ।
ਠੇਕੇ ਉੱਤੇ ਵਿਸਕੀ ਦੀ ਬੋਤਲ ਲੈ ਆਇਆ, ਕਦੀ ਦਾ ਹਾਲਾ ਉੱਤੇ ਢੱਪ ਬਹਿ ਕੇ ਲਾਇਆ, ਕਦੀ ਦਾ ਹਾਲਾ ਵਾ ਢੱਪੇ ਉੱਤੇ ਲਾਇਆ। ਖੋਲ ਦੇ ਕੁੰਡਾ, ਖੋਲ ਦੇ ਕੁੰਡਾ,
ਅੱਜ ਚੜ ਗਈ ਆ ਜੱਟ ਨੂੰ ਸ਼ਰਾਬ ਜੱਟੀ ਨੀ ਕੁੰਡਾ ਖੋਲ ਦੇ, ਜੱਟ ਨੂੰ ਸ਼ਰਾਬ ਜੱਟੀ ਨੀ ਕੁੰਡਾ ਖੋਲ ਦੇ।
ਰੱਬ ਜੱਟੀਏ ਨੀ ਕੁੰਡਾ ਖੋਲ ਦੇ। ਐ ਬਜਰੀਏ ਕੁੰਡਾ ਖੋਲ ਦੇ।
ਆ ਕਿਹੜਾ ਕੁੱਤਾ ਭੌਂਕਦਾ?
ਲੈ ਹੁਣ ਕੁੱਤੇ ਰੱਖਣ ਲੱਗ ਪਈ।
ਹਾਏ,
ਤੈਨੂੰ ਕਹਿੰਦਾ ਕੁੰਡਾ ਖੋਲ ਦੇ, ਨਹੀਂ ਤਾਂ ਚਿਰਾਗ ਪੱਟ ਦੇਣੀ ਆ।
ਤੂੰ ਹੀ ਕਹਿੰਦਾ ਸੀ ਮਾਮੀ ਕੋਈ ਗੱਲ ਨਹੀਂ, ਮੈਂ ਮਾਮਾ ਅੱਜ ਪੀ ਕੇ ਆਇਆ ਤਾਂ ਮੈਂ ਕੁੱਟੂ। ਆ ਤੇਰਾ ਮਾਮਾ ਤੇਰਾ ਫੇਰ ਪੀ ਕੇ ਆ ਗਿਆ ਅੱਜ। ਮੈਂ ਮੈਂ ਅੱਜ ਕੁੰਡਾ ਨਹੀਂ ਖੋਲਣਾ।
ਤੂੰ ਕੁੰਡਾ ਨਹੀਂ ਖੋਲਣਾ, ਮੈਂ ਚਿਰਾਗ ਪੱਟ ਦੇਣੀ ਆ।
ਨਹੀਂ
ਇਹਦਾ ਆ ਹੁਣੇ ਕੱਢ ਹੁਣੇ।
ਵੇ ਮਾਰ ਜਾਣੇ ਆ ਵੇ, ਹੁਣ ਰਿਵਾਜ ਨਹੀਂ ਰਿਹਾ ਨਾਰਿਆਂ ਦਾ, ਮੈਂ ਲਾਸਟਿਕ ਪਾਈ ਹੋਆ।
ਹੈਂ, ਲਾਸਟਿਕ ਪਾ ਲੈ।
ਇਹ ਮੇਰੀ ਗੱਲ ਸੁਣ ਲੈ, ਹੁਣ ਗਾਂਹ ਤੇ ਗਾਂਹ ਜ਼ਮਾਨੇ ਹੀ ਏਦਾਂ ਦਾ ਕਿ ਨਿਆਣੇ ਨੂੰ ਬੰਨਣੇ ਹੀ ਨਹੀਂ ਉਹਦੇ ਨਾਲ ਤੇ ਨਾਲੇ ਪਾਉਣੇ ਕਿਹੜੇ ਆ।
ਹਾਂ, ਅੱਛਾ, ਹੋਰ ਫਿਰ ਕਿੱਦਾਂ?
ਵੇ ਪਤਾ ਹੋ ਤੈਨੂੰ ਕਿੰਨੀ ਵਾਰੀ ਗਿਆ, ਜਦੋਂ ਤੂੰ ਪੀਤੀ ਹੁੰਦੀ ਨਾ ਉਸ ਨੇ ਮੇਰੇ ਤੇ ਹੱਥ ਨਾ ਰੱਖਿਆ ਕਰ।
ਕਿਆ? ਆਹੋ, ਹੁਣ ਤੇਰੇ ਮਾਤਾ ਨਿਕਲੀ ਹੁੰਦੀ, ਹੱਥ ਨਾ ਰੱਖਾਂ।
ਵੇ ਆ ਤੇ ਮੇਰੀ ਗੱਲ ਸੁਣ ਲੈ, ਵੇ ਮੇਰੇ ਪੇਕਿਆਂ ਕੋਲ ਕਿਹੜੀ ਕਮੀ ਆ?
ਕੀ ਹੋਇਆ ਹੈ?
ਮੇਰੇ।
ਉਹ ਆ ਗਿਆ ਜੋਗੀ, ਆ ਗਿਆ ਜੋਗੀ, ਸਪੇਰਾ ਆ ਗਿਆ ਹੈ, ਪੀਤੇ ਸਪੇਰਾ ਆ ਗਿਆ।
ਤੇ ਬਾਲੀ ਸੰਦਰਾ ਵਾਲੀ ਜੀ, ਉਹਨਾਂ ਦੇ ਨਾਮ ਤੇ, ਤੇ ਅਰਜੁਨ ਦੇ ਨਾਮ ਤੇ, ਤੇ ਬਾਲੀ ਸੰਦਰਾ ਵਾਲੀ ਜੀ, ਤੇ ਕਰਨ ਕਰਨ ਦੇ ਨਾਮ ਤੇ, ਤੇ ਜਿੰਨੀ ਸੰਗਤ ਕਟਿਆਣੇ ਤੋਂ ਆਈ ਇਕਵੰਜਾ ਬਿਮਾਰ।
ਹਾਂਜੀ, ਆ ਗਏ ਸੀ ਬਾਬੇ ਆਪਾਂ ਘਰੇ ਤੇ ਵਧੀਆ ਰਿਹਾ ਮੇਲਾ। ਤੁਸੀਂ ਵੀ ਦੇਖ ਲਿਓ ਬਲੌਗ 'ਚ, ਤੇ ਜਿਹੜੇ ਨਵੇਂ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਹੁਣ ਜਾਣਾ ਆਪਾਂ ਸੂਸਾਂ ਨੂੰ, ਤੇ ਚਲੋ ਠੀਕ ਆ ਫਿਰ।